ਇੱਕ ਟੀਚਿੰਗ ਦੀ ਤੇ ਇੱਕ ਸਟੂਡੈਂਟ ਦੀ ਮੈਂ ਤੁਹਾਨੂੰ ਗੱਲਬਾਤ ਸੁਣਾਉਣ ਲੱਗਿਆ। ਇੱਕ ਬੱਚਾ ਕਹਿ ਰਿਹਾ, ਮੇਰੇ ਮਾਂ-ਬਾਪ ਕੋਲ ਮੇਰੇ ਲਈ ਟਾਈਮ ਨਹੀਂ। ਜਸਵਿੰਦਰ ਚਾਹਲ ਦੀ ਲਿਖੀ ਹੋਈ ਕਵਿਤਾ ਰਾਹੀਂ ਜਰਾ ਸੁਣ ਕੇ। ਟੀਚਰ ਕਹਿੰਦਾ, ਬੱਚਿਆਂ ਦਾ ਟੈਸਟ ਲੈਣ ਲਈ ਮੈਂ ਲਗਾਈ ਕਲਾਸ ਸੀ, ਕੌਣ ਹੁੰਦਾ ਫੇਲ, ਕੌਣ ਹੁੰਦਾ ਪਾਸ ਸੀ। ਬੱਚਿਆਂ ਨੇ ਲਿਖਣਾ ਸੀ ਸ਼ੁਰੂ ਕਰਤਾ, ਇੱਕ ਇੱਕ ਪੇਜ ਸਾਰਿਆਂ ਨੇ ਭਰਤਾ। ਕੋਈ ਕਹਿੰਦਾ ਕਾਸ਼ ਮੈਂ ਹੁੰਦਾ ਮੁੱਖ ਮੰਤਰੀ, ਕੋਈ ਕਹਿੰਦਾ ਕਾਸ਼ ਮੈਂ ਹੁੰਦਾ ਗੁਣਵੰਤਰੀ। ਕਿਸੇ ਨੇ ਲਿਖਿਆ ਮੈਂ ਖੋਜੀ ਹੋਣਾ ਸੀ, ਇੱਕ ਕਹਿੰਦਾ ਕਾਸ਼ ਮੈਂ ਫੌਜੀ ਹੋਣਾ ਸੀ। ਇੱਕ ਬੱਚੇ ਦੇ ਸ਼ਬਦ ਤਾਂ ਕਹਿਰ ਢਾਹ ਗਏ, ਇੱਕ ਬੱਚੇ ਦੇ ਸ਼ਬਦ ਤਾਂ ਕਹਿਰ ਢਾਹ ਗਏ, ਪੜ੍ਹ ਕੇ ਨੈਣਾਂ ਵਿੱਚ ਹੰਝੂ ਆ ਗਏ। ਬੱਚਾ ਕਹਿੰਦਾ ਕਾਸ਼ ਮੈਂ ਮੋਬਾਈਲ ਹੋਣਾ ਸੀ, ਬੱਚਾ ਕਹਿੰਦਾ ਕਾਸ਼ ਮੈਂ ਮੋਬਾਈਲ ਹੋਣਾ ਸੀ, ਫੇਰ ਸਾਰਿਆਂ ਨੇ ਮੇਰੇ ਤੇ ਕਾਇਲ ਹੋਣਾ ਸੀ। ਹੁਣ ਤਾਂ ਮੇਰੀਆਂ ਚੀਕਾਂ ਪਤਾ ਵੀ ਨਹੀਂ ਲੱਗਦੀਆਂ, ਫੇਰ ਭੱਜ ਕੇ ਚੁੱਕਦੇ ਜਦੋਂ ਘੰਟੀਆਂ ਵੱਜਦੀਆਂ। ਹੁਣ ਇਹ ਡੈਡੀ ਮੰਮੀ ਮੈਨੂੰ ਮੋਢਿਆਂ ਤੇ ਨਹੀਂ ਚੁੱਕਦੇ, ਮੋਬਾਈਲ ਜੇ ਹੁੰਦਾ ਤਾਂ ਹਿੱਕ ਨਾਲ ਨਾ ਹੀ ਰੱਖਦੇ। ਮੰਮੀ ਵੀ ਰਸੋਈ ਵਿੱਚੋਂ ਆਉਂਦੀ ਫੇਰ ਭੱਜਦੀ, ਮੇਰੇ WhatsApp ਵਾਲੀ ਜਦੋਂ ਘੰਟੀ ਵੱਜਦੀ। ਮਾਂ ਦੀ ਗੋਦੀ ਵਿੱਚ ਖੇਡਣ ਦਾ ਚਾਅ ਓਏ, ਸੱਚੀ ਮੋਬਾਈਲ ਸਾਡਾ ਸਾਰਾ ਗਿਆ ਖਾ ਓਏ। ਇਹ ਕਿਹੋ ਜਿਹੇ ਕਲਚਰ ਵਿੱਚ ਖੋ ਗਏ ਹਾਂ, ਸੈਲਫੀਆਂ ਕਰਦੇ ਕਰਦੇ ਸੱਚੀ ਸੈਲਫ ਜਿਹੇ ਹੋ ਗਏ ਹਾਂ। ਅਮੀਰੀ ਵਾਲੀ ਇਹ ਕੈਸੀ ਹੈ ਮਾਇਆ ਓਏ, ਅਸੀਂ ਕਬੂਤਰ ਕੁੱਤੇ ਪਾਲਦੇ ਤੇ ਬੱਚੇ ਪਾਲਦੀ ਆ ਆਇਆ ਓਏ। ਨੈੱਟ ਉੱਤੇ ਕਹਿੰਦੇ ਮਿਲ ਜਾਂਦਾ ਜੋ ਵੀ ਡੂੰਘਾ ਦੱਬਿਆ ਸੀ। ਬੜੀ ਸਰਚ ਮਾਰੀ ਚਾਹਲ ਨੇ, ਪਰ ਗੂਗਲ ਤੇ ਮੋਹ ਪਿਆਰ ਨਾ ਲੱਭਿਆ ਜੀ। ਬੜੀ ਸਰਚ ਮਾਰੀ ਸੋਹੀ ਨੇ, ਪਰ ਗੂਗਲ ਤੇ ਮੋਹ ਪਿਆਰ ਨਾ ਲੱਭਿਆ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.